ਇੱਕ ਰਾਜਾ ਸੀ, ਰਾਜੇ ਦਾ ਬਹੁਤ ਵੱਡਾ ਰਾਜ ਸੀ ਤੇ ਜਾਣੀ ਉਹਨੇ ਕਈਆਂ ਰਾਜਿਆਂ ਤੇ ਕਬਜ਼ਾ ਕਰ ਲਿਆ ਜੰਗ ਕਰ ਕਰਕੇ। ਫਿਰ ਉਹਦੀ ਇੱਕ ਰਾਜੇ ਨਾਲ ਟੱਕਰ ਲੱਗ ਗਈ, ਟੱਕਰ ਲੱਗ ਗਈ। ਆਪ ਵੀ ਜਾਇਆ ਕਰੇ ਜੰਗ 'ਚ, ਮੁੰਡਾ ਵੀ ਜਾਇਆ ਕਰੇ ਜੰਗ 'ਚ, ਤੇ ਪਾਸਾ ਨਾ ਕੋਈ ਹੋਵੇ, ਜਿੱਤਿਆ ਨਾ ਜਾਵੇ, ਮੂਹਰੋਂ ਨੱਕ ਭੰਨੇ ਉਹ ਵੀ ਰਾਜਾ। ਉਹਨੇ ਫਿਰ ਪੰਡਤ ਸੱਦੇ। ਇਹ ਪੰਡਤਾਂ ਦਾ ਬਾਹਲਾ ਮੰਨਦੇ ਸੀ, ਹੁਣ ਵੀ ਮੰਨਦੇ ਆ। ਜਿਹੜੇ ਆਪਣੇ ਮੰਤਰੀ ਸ਼ੰਤਰੀ ਆ, ਸਭ ਪੰਡਤ ਨੂੰ ਮੰਨਦੇ ਆ, ਜੋਤਸ਼ ਖੁਲ੍ਹਾਉਂਦੇ ਆ। ਜੋਤਸ਼ ਹੁੰਦੀ ਵੀ ਸਹੀ ਆ, ਪੱਤਰੀ ਆ ਜਿਹੜੀ, ਪੱਤਰੀ ਸਹੀ ਦੱਸਦੀ ਆ। ਆ ਪੁੱਛਾਂ ਪੱਛਾਂ ਵਾਲਾ ਝੂਠ ਆ, ਪੱਤਰੀ ਤੇ ਜੋ ਲਿਖਿਆ ਵਾ ਸਭ ਕੁਛ ਸੱਚ ਨਿਕਲੂ। ਤੇ ਜਦੋਂ ਭਾਈ ਉਹ ਉਹਨੇ ਪੱਤਰੀ ਖੁਲ੍ਹਾਈ ਤੇ ਉਹਨੇ ਦੱਸਤਾ ਪਾਧੇ ਨੇ, ਪਾਧਾ ਕਹਿੰਦਾ ਵੀ ਤੇਰੀ ਜਿੱਤ ਨਹੀਂ ਹੋਣੀ, ਜਿੰਨੀ ਮਰਜ਼ੀ ਫੌਜ ਮਰਵਾ ਲਾ, ਤੇਰੀ ਜਿੱਤ ਇੱਕ ਕਾਰਨ ਨਾ ਹੋ। ਉਹਦਾ ਉਹ ਹੀ ਆਹਦਾ ਜਿੱਤ ਤਾਂ ਸਿਰ ਮੰਗਦੀ ਆ, ਚਾਹੇ ਤਾਂ ਤੇਰਾ ਮੁੰਡੇ ਦਾ ਸਿਰ ਹੋਵੇ, ਚਾਹੇ ਤੇਰੀ ਨੂੰਹ ਦਾ ਹੋਵੇ, ਫਿਰ ਤੇਰੀ ਜਿੱਤ ਹੋ। ਉਹਨੇ ਉਹ ਗੱਲ ਜਦੋਂ ਕਰੀ ਆ ਕੇ ਆਪਦੀ ਰਾਣੀ ਕੋਲੇ, ਉਹਨੇ ਗੋਲੀਆਂ ਦੇ ਕੰਨ ਬਲੇਰ ਪੈ ਗਈ। ਉਹ ਕਹਿੰਦਾ ਵੀ ਚੱਲ ਮੁੰਡੇ ਨੂੰ ਫੇਰ ਵਿਆਹ ਲਾਂਗੇ ਤੇ ਨੂੰਹ ਦਾ ਸਿਰ ਦੇ ਦਾਣੇ ਆ, ਵੀ ਫੇਰ ਜਿੱਤ ਹੋਊ ਆਪਣੀ। ਉਹ ਗੋਲੀਆਂ ਦੇ ਕੰਨ ਬਲੇਲ ਪਈ, ਗੋਲੀਆਂ ਨੇ ਜਾ ਕੇ ਉਹ ਬਹੂ ਨੂੰ ਦੱਸਤਾ ਵੀ ਜੇ ਭਾਈ ਤੇਥੋਂ ਕਿਸੇ ਸਕੀਮ ਨਾਲ ਬਚੀਦਾ ਤਾਂ ਬਚ ਜਾ, ਤੇ ਤੇਰਾ ਤਾਂ ਸਿਰ ਵੱਢੂਗਾ ਤੇਰਾ ਸਹੁਰਾ, ਤੁਹਾਡੀ ਜਿੱਤ ਨਹੀਂ ਹੋਣੀ ਨਹੀਂ। ਉਹ ਜੋ ਮੁੰਡਾ ਜੰਗ 'ਚ ਗਿਆ ਹੋਇਆ ਸੀ, ਜਦੋਂ ਮੁੰਡਾ ਆਥਣੇ ਆਇਆ, ਜੰਗ ਟਿਕ ਗਿਆ, ਮੁੜ ਕੇ ਮਹਿਲਾਂ 'ਚ ਆਇਆ, ਆਉਂਦੇ ਨੂੰ ਉਹ ਪਈ ਚਾਦਰ ਤਾਣੀ। ਉਹ ਆਂਹਦਾ ਰਾਣੀ ਤੂੰ ਪਈ, ਬੋਲੀ ਨਹੀਂ। ਉਹ ਦੂਜੀ ਵਾਰ ਰਾਣੀ ਤੂੰ, ਤੀਜੀ ਵਾਰ ਕਹਿੰਦਾ ਬੋਲਦੀ ਨਹੀਂ, ਦੱਸ ਤਾਂ ਦੇ। ਉਹਨੇ ਵੀ ਦੱਸਣਾ ਕੀ ਆ, ਉਹਦੇ ਨਾਲ ਪ੍ਰੇਮ ਬਹੁਤ ਸੀ, ਰਾਣੀ ਬਹੁਤ ਸੋਹਣੀ ਸੀ। ਆਂਹਦੀ ਦੱਸਣਾ ਕੀ ਆ ਵੀ ਬਾਪੂ ਆਇਆ, ਪਾ- ਪਾਧੇ ਤੋਂ ਪੁੱਛਿਆ, ਜਿੱਤ ਨਹੀਂ ਹੁੰਦੀ, ਉਹਦਾ ਫੌਜਾਂ ਮਰੀ ਜਾਣਗੀਆਂ, ਵੀ ਨੂੰਹ ਦਾ ਸਿਰ ਵੱਢ ਦੇ ਤੇ ਕੁਰਬਾਨੀ ਦੇ ਦੇ, ਤੇਰੀ ਜਿੱਤ ਹੋ ਜੂ। ਤੇ ਬਾਪੂ ਨੇ ਮਾਂ ਨਾਲ ਰਾਇ ਕਰੀ ਆ, ਉਹ ਕਹਿੰਦੀ ਨੂੰਹ ਨੂੰ ਵੱਢ ਦੇ, ਮੁੰਡਾ ਫੇਰ ਵਿਆਹ ਲਾਂਗੇ। ਉਹ ਆਂਹਦਾ ਤੂੰ ਮੈਨੂੰ ਰੋਟੀ ਟੁੱਕ ਖਾ ਲੈਣ, ਤੈਨੂੰ ਮਰਨ ਨਹੀਂ ਦਿੰਦਾ, ਬੇਫਿਕਰ ਰਹਿ। ਫਿਰ ਰੋਟੀ ਟੁੱਕ ਖਾ ਕੇ ਉਹਨਾਂ ਨੇ ਆਪਦੇ ਦੋ ਘੋੜੇ ਲਏ, ਧਨ ਪੱਤਾ ਲੈ ਕੇ ਤੇ ਰਾਤੇ ਰਾਤ ਨਿਕਲ ਗਏ। ਉਹ ਨਿਕਲ ਗਏ ਤੇ ਜਦੋਂ ਤੜਕੇ ਰਾਜੇ ਨੂੰ ਪਤਾ ਲੱਗਿਆ, ਰਾਜੇ ਨੇ ਬਥੇਰਾ ਪਾਲਿਆ ਪੂਲਿਆ, ਪਰ ਨਿਕਲ ਗਏ ਦੂਰ। ਜਾਂਦੇ ਜਾਂਦੇ ਉਹ ਬਹੁਤ ਦੂਰ ਜਾ ਵੜੇ। ਉੱਥੇ ਜਾ ਕੇ ਫਿਰ ਇੱਕ ਸ਼ਹਿਰ ਆਇਆ। ਜੋ ਸ਼ਹਿਰ 'ਚ ਵੜੇ ਤੇ ਸ਼ਹਿਰ ਬਹੁਤ ਡਬਲ, ਉਵੇਂ ਦੁਕਾਨਾਂ ਤੇ ਬੰਦਾ ਕੋਈ ਨਾ। ਉਹਨੂੰ ਫਿਰ ਇੱਕ ਦੁਕਾਨ ਤੇ ਬੁਹਾ ਕੇ ਤੇ ਆਂਹਦਾ ਮਹਿਲ ਆ ਮੂਹਰੇ, ਮੈਂ ਮਹਿਲਾਂ ਜਾ ਕੇ ਆਉਣਾ। ਤੂੰ ਰਾਜਾ ਮਹਿਲਾਂ 'ਚ ਗਿਆ ਤੇ ਮਹਿਲਾਂ 'ਚ ਦਿਓ ਪਿਆ।
ਜਦੋਂ ਦਿਓ ਪਿਆ ਨਾ ਇਹਨੂੰ, ਤੇ ਉਹ ਰਾਜਕੁਮਾਰ ਨੇ ਦਿਓ ਵੱਢਤਾ।
ਅੱਛਾ ਜੀ।
ਵੱਢ ਕੇ ਕਿਰਪਾਨ ਨਾਲ ਤੇ ਖਿੱਚ ਕੇ ਅੰਦਰ ਬਾਹਰੋਂ ਵਾਰ ਲਾਤਾ।
ਹੂੰ।
ਤੇ ਰਾਣੀ ਕੋਲੇ ਜਾ ਵੜਿਆ, ਰਾਣੀ ਨੂੰ ਦੱਸਿਆ ਨਾ ਵੀ ਮੈਂ ਇਹਨੂੰ ਵੱਢਿਆ ਆ।
ਹੂੰ। ਅੱਛਾ ਜੀ।
ਵੱਢ ਕੇ ਤੇ ਰਾਣੀ ਨੂੰ ਵੀ ਮਹਿਲਾਂ 'ਚ ਲੈ ਗਿਆ।
ਹੂੰ।
ਉੱਥੇ ਰਹਿਣ ਲੱਗ ਗਏ, ਖਾਣ ਪੀਣ ਨੂੰ ਆਮ ਸਾਰਾ ਸਮਾਨ ਉੱਥੇ।
ਹੂੰ।
ਤੇ ਉਹ ਸ਼ਿਕਾਰ ਉੱਠ ਜਾ ਕਰੇ, ਉੱਥੇ ਰਹਿਣ ਲੱਗ ਗਏ। ਰਾਜੇ ਦਾ ਰਾਜਾ ਤਾਂ ਯਾਨੀ ਸ਼ਿਕਾਰ ਖੇਡ ਤੋਂ ਬਿਨਾਂ ਰਹਿ ਨਹੀਂ ਸਕਦੇ।
ਹੂੰ।
ਰਾਜੇ ਦਾ ਮੁੰਡਾ ਸ਼ਿਕਾਰ ਉੱਠ ਜਾ ਕਰੇ ਘੋੜੇ ਤੇ, ਤੇ ਉਹਨੂੰ ਕਹਿ ਗਿਆ ਹੂੰ ਆਰਾ ਉਹ ਕਰੀ ਵੀ ਆਹ ਬਾਰ ਨਾ ਖੋਲੀ, ਕਮਰੇ ਦਾ ਬਾਰ ਨਾ ਖੋਲੀ ਇਸਦਾ, ਉਹ ਜਿਹੜਾ ਕਮਰਾ ਉਹਦਾ ਬਾਰ ਨਾ ਖੋਲੀ।
ਹੂੰ। ਹੂੰ।
ਉਹ ਵਾਰੀ ਵੀ ਚੰਗਾ। ਚੱਲ ਜਦੋਂ ਇਹ ਪੰਜ ਸੱਤ ਦਿਨ, ਚਾਰ ਦਿਨ ਲੰਘ ਗਏ, ਤੇ ਇੱਕ ਦਿਨ ਕਿਤੇ ਉਹਨੂੰ ਸਾਲੀ ਨੂੰ ਬਿੜਕ ਆ ਗਈ ਹੁੰਗਾ ਵੱਜਦੇ ਦੀ।
ਹੂੰ। ਹੂੰ।
ਉਹ ਵਾਰੀ ਵੀ ਇੱਥੇ ਤਾਂ ਕੋਈ ਚੀਜ਼ ਆ, ਹੁੰਗਾ ਵੱਜਦਾ।
ਹੂੰ। ਹੂੰ।
ਜਦੋਂ ਰਾਣੀ ਨੇ ਬਾਹਰ ਖੋਲ੍ਹਿਆ ਤੇ ਦਿਓ ਦੇਖ ਕੇ ਡਰ ਗਈ।
ਹੂੰ।
ਉਹ ਆਂਹਦਾ, ਰੱਬ ਦੀਏ ਬੰਦੀਏ, ਤੈਨੂੰ ਮੈਂ ਕੁਛ ਨਹੀਂ ਆਂਹਦਾ, ਤੂੰ ਮੇਰਾ ਇਲਾਜ ਕਰ ਦੇ, ਮੈਨੂੰ ਰਾਜੇ ਨੇ ਵੱਢਤਾ, ਰਾਜੇ ਨੂੰ ਨਾ ਦੱਸੀ, ਮੈਂ ਤੈਨੂੰ ਕੁਛ ਨਹੀਂ ਆਂਹਦਾ, ਮੇਰੀ ਜਾਨ ਬਚਾ ਦੇ, ਮੈਂ ਨਿਕਲ ਜੂ ਇੱਥੋਂ।
ਹੂੰ। ਹੂੰ।
ਉਹਦਾ ਸੋਰੀ ਉਹਦੇ ਲਾਗੀ ਪੱਟੀਆਂ ਕਰਨ।
ਹੂੰ।
ਪੱਟੀਆਂ ਕਰਦਿਆ ਕਰੇ, ਬਾੜ ਡਾ ਦਿਆ ਕਰੇ, ਰਾਜਾ ਉੱਠ ਜਾ ਕਰੇ, ਉਹਦੇ ਪੱਟੀਆਂ ਤਾਂ ਦਿਓ ਹੋ ਗਿਆ ਪੂਰਾ ਕਾਇਮ।
ਹੂੰ।
ਜਦੋਂ ਦਿਓ ਪੂਰਾ ਕਾਇਮ ਹੋ ਗਿਆ, ਉਹ ਤਾਂ ਭਾਈ ਦਿਓ ਦੇ ਮਗਰ ਲੱਗ ਗਈ।
ਹੂੰ।
ਦਿਓ ਦੇ ਮਗਰ ਲੱਗੀ ਤੇ ਦਿਓ ਨੇ ਚਾੜ੍ਹ ਲਈ ਹੱਥ ਤੇ। ਦਿਓ ਆਂਹਦਾ ਵੀ ਐ ਨਹੀਂ ਗੱਲ ਬਣਦੀ, ਤੇ ਤੂੰ ਤਾਂ ਰਾਜੇ ਨੂੰ ਮਾਰ ਦੇ
ਹੂੰ।
ਤੇ ਆਪਾਂ ਫਿਰ ਮੌਜ ਕਰਾਂਗੇ।
ਅੱਛਾ।
ਉਹ ਆਂਹਦੀ ਵੀ ਮੈਂ ਰਾਜੇ ਨੂੰ ਕਿਵੇਂ ਮਾਰ ਦਿਆਂ? ਉਹਦਾ ਸਕੀਮ ਤੈਨੂੰ ਮੈਂ ਦੱਸਦਾ। ਦੱਸ। ਉਹ ਆਂਹਦਾ, ਤੂੰ ਜਦੋਂ ਇਹ ਆਇਆ ਨਾ ਸ਼ਿਕਾਰ ਖੇਡ ਕੇ, ਤੇ ਤੂੰ ਅੱਖਾਂ ਲਈ ਬੰਨ੍ਹ, ਪੱਟੀਆਂ ਬੰਨ੍ਹ ਕੇ ਤੇ ਪੈ ਜੀਂ।
ਹੂੰ।
ਆਖੀਂ ਮੇਰੀਆਂ ਤਾਂ ਅੱਖਾਂ ਦੁਖਣੀਆਂ ਆ ਗਈਆਂ, ਰੜਕ ਬਾਹਲੀ ਪੈਂਦੀ ਆ, ਵੀ ਮੈਨੂੰ ਤਾਂ ਸੀਣੀ ਦੇ ਦੁੱਧ ਤੋਂ ਬਿਨਾਂ ਆਰਾਮ ਨਹੀਂ ਆਉਂਦਾ।
ਹੂੰ।
ਅੱਗੇ ਮੇਰਾ ਪਿਓ ਸੀਣੀ ਦਾ ਦੁੱਧ ਲਿਆ ਕੇ ਦਿੰਦਾ ਸੀ ਤੇ ਤਾਂ ਆਰਾਮ ਆਉਂਦਾ ਸੀ। ਆਹ ਸੀਣੀ ਨੇ ਕਿਤੇ ਦੁੱਧ ਦਿੱਤਾ, ਸੀਣੀ ਮਾਰ ਦੂ ਇਹਨੂੰ, ਆਪਾਂ ਮੌਜ ਕਰਾਂਗੇ।
ਹੂੰ।
ਉਹ ਵੀ ਠੀਕ ਆ। ਆ ਜਦੋਂ ਰਾਜਾ ਸ਼ਿਕਾਰ ਖੇਡ ਕੇ ਆਇਆ ਤੇ ਆਉਂਦੇ ਨੂੰ ਅੱਖਾਂ ਤੇ ਪੱਟੀਆਂ ਬੰਨ੍ਹ ਲਈਆਂ।
ਹੂੰ।
ਤੇ ਪਈ ਹੁੰਗਾ ਮਾਰੇ।
ਹੂੰ।
ਉਹਦਾ ਰਾਣੀ ਕੀ ਗੱਲ ਹੋ ਗਈ? ਆਂਹਦੀ ਪੁੱਛ ਨਾ, ਮੈਂ ਬਹੁਤ ਔਖੀ ਹਾਂ, ਫੇਰ ਵੀ ਕੀ ਗੱਲ ਹੋ ਗਈ? ਆਂਹਦੀ ਵੀ ਮੇਰੀਆਂ ਵੀ ਅੱਖਾਂ ਦੁਖਣੀਆਂ।
ਹੂੰ।
ਮੇਰੀਆਂ ਅੱਖਾਂ ਓਨਾ ਚਿਰ ਨਹੀਂ ਰੜਕ ਪੈਣੋਂ ਹਟਦੀ ਤੇ ਹਟਣਾ ਜਿੰਨਾ ਚਿਰ ਸੀਣੀ ਦਾ ਦੁੱਧ ਨਹੀਂ ਆਉਂਦਾ।
ਹੂੰ।
ਸੀਣੀ ਦਾ ਦੁੱਧ ਲਿਆ ਮੈਂ ਪੱਟੇ ਫੱਟੇ ਪੱਤੇ ਬੰਨੂਗੀ ਤੇ ਫੇਰ ਮੈਨੂੰ ਆਰਾਮ ਆਊਗਾ।
ਹੂੰ।
ਉਹ ਆਂਹਦਾ, ਚੱਲ ਕੋਈ ਨਹੀਂ, ਤੂੰ ਉੱਠ, ਉੱਠ ਕੇ ਔਖੀ ਸੌਖੀ ਕਿਰਾਂ ਰੋਟੀ ਪਾਣੀ ਦਾ ਕਰ ਤੇ ਫੇਰ ਮੈਂ ਸਵੇਰੇ ਲੈ ਆਊਂ।
ਹੂੰ। ਹੂੰ।
ਕੋਈ ਗੱਲ ਉਹ ਚੰਗਾ। ਚਲੋ ਉੱਠੀ ਤਾਂ ਮਖਰ ਬਣਾਇਆ ਵਿਆ, ਮਲ ਮੁਲ ਕੇ ਅੱਖਾਂ ਜੀਆਂ ਤੇ ਉਵੇਂ ਰੋਟੀ ਟੁੱਕ ਖਵਾਇਆ, ਪਕਾਇਆ, ਬਣਾਇਆ, ਖਾ ਕੇ ਪੈ ਗਏ।
ਜੋ ਤੜਕਿਓਂ ਦਿਨ ਚੜ੍ਹਿਆ ਤੇ ਉਹਨੇ ਉਹ ਵਾਲਾ ਬਣਾ ਫਿਰ ਅੰਨ ਪਾਣੀ ਖਾ ਕੇ ਮੈਂ ਜਾਨਾ ਵੀ ਸ਼ੀਂਹ ਦਾ ਦੁੱਧ ਲੈ ਕੇ ਆਉਂਗਾ। ਜਿਉਂ ਰਾਜਾ ਉੱਠ ਜਾਂਦਾ ਸੀ, ਉਹਨੂੰ ਬਾਹਰ ਕੱਢ ਲਾਂਦੀ ਸੀ।
ਹਾਂ।
ਜਦੋਂ ਆਉਣ ਦਾ ਟਾਈਮ ਹੁੰਦਾ ਸੀ, ਉਦੋਂ ਅੰਦਰ ਤਾੜ ਦਿੰਦੀ ਸੀ।
ਠੀਕ ਹੈ ਜੀ।
ਤੇ ਜਦੋਂ ਉਹ ਉੱਠ ਗਿਆ, ਉਹਨੇ ਅੰਦਰੋਂ ਕੱਢ ਲਿਆ।
ਹੂੰ।
ਕੱਢ ਕੇ ਤੇ ਬਾਦਸ਼ਾਹ ਦਾ ਹੁਣ ਨਹੀਂ ਆਉਂਦਾ, ਮੁੜ ਕੇ ਸ਼ੀਂਹਣੀ ਮਾਰ ਦੂ।
ਹੂੰ।
ਗਾਹਾਂ ਜਦੋਂ ਗਿਆ, ਕੁਦਰਤ ਰੱਬ ਦੀ, ਤੇ ਸ਼ੀਂਹਣੀ ਦੇ ਬੱਚੇ ਸੀ ਜਿੱਥੇ, ਤੇ ਉੱਥੇ ਅੱਗ ਲੱਗੀ ਵੀ ਸੀ।
ਅੱਛਾ।
ਬੱਚੇ ਸੀ ਛੋਟੇ ਛੋਟੇ।
ਹਾਂ।
ਉਹਨੇ ਸ਼ੀਂਹਣੀ ਦੇ ਬੱਚੇ ਕੱਢ ਲਏ ਉੱਥੋਂ ਦੋਨੇ।
ਹਾਂ।
ਦੋ ਬੱਚੇ ਕੱਢ ਲਏ ਤੇ ਉਧਰੋਂ ਸ਼ੀਂਹਣੀ ਵੀ ਆਵੇ।
ਹੂੰ।
ਉਹ ਕਹਿੰਦੇ ਵੀ ਉਹ ਸ਼ੀਂਹਣੀ ਦੇਖ ਕੇ ਅੱਜ ਵੀ ਅੱਜ ਤਾਂ ਸ਼ਿਕਾਰ ਘਰੇ ਹੀ ਆ ਗਿਆ।
ਹੂੰ।
ਜਦੋਂ ਉਹ ਨੇੜੇ ਆਉਣ ਲੱਗੀ ਤਾਂ ਉਹ ਕਹਿੰਦੇ ਵੀ ਸਾਨੂੰ ਛੱਡ ਦੇ ਕੇ ਨਾ, ਅਸੀਂ ਆਪਦੀ ਮਾਂ ਦੇ ਮਾਰਵਾ ਤੁਹਾਡਾ ਮੂੰਹ ਦੂਜੇ ਪਾਸੇ ਨੂੰ ਕਰ ਦਿਆਂਗੇ, ਨਹੀਂ ਤੈਨੂੰ ਮਾਰੂ ਆ ਕੇ।
ਹੂੰ। ਹੂੰ।
ਉਹਨੇ ਨੂੰ ਛੱਡੇ ਤੇ ਜਾ ਕੇ ਦੁੱਧ ਚੁੰਘਣ ਲੱਗੇ ਤੇ ਉਹ ਕਹਿੰਦੀ, ਪੁੱਤ ਤੁਸੀਂ ਮੈਨੂੰ ਪਹਿਲਾਂ ਹੀ ਘੇਰ ਲਿਆ, ਅੱਜ ਤਾਂ ਆਪਣੇ ਸ਼ਿਕਾਰ ਘਰੇ ਆਇਆ ਵਿਆ।
ਹੂੰ।
ਉਹਦੇ ਨਾ ਨਾ ਉਹਨੂੰ ਨਾ ਖਾਈ।
ਹੂੰ।
ਕੀ ਗੱਲ, ਉਹਨੂੰ ਨਾ ਮਾਰੀ, ਉਹ ਤਾਂ ਸਾਡੀ ਜਾਨ ਬਚਾਤੀ।
ਹੂੰ।
ਜੇ ਉਹ ਨਾ ਹੁੰਦਾ ਨਾ ਤੇ ਅਸੀਂ ਵਿੱਚ ਮੱਚ ਜਾਣਾ ਸੀ ਅੱਗ ਦੇ।
ਹੂੰ।
ਚਾਰ ਚੁਫੇਰਿਓਂ ਅੱਗ ਪਈ ਸੀ ਜੰਗਲ ਨੂੰ।
ਹੂੰ।
ਉਹ ਕਹਿੰਦੀ, ਪੁੱਤ ਫਿਰ ਹੁਣ ਕੀ ਮੈਂ ਪੁੱਛਦਾ, ਦੁੱਖ ਸੁੱਖ ਛੱਡੋ ਮੈਨੂੰ।
ਹੂੰ।
ਚੱਲ ਉਹਨੇ ਛੱਡਤੇ ਤੇ ਤਿੰਨੇ ਜਣੇ ਕੋਲੇ ਆ ਗਏ।
ਹੂੰ।
ਉਹ ਆਂਹਦੀ, ਰੱਬ ਦੇ ਬੰਦੇ, ਵੀ ਤੂੰ ਦੱਸ ਹੁਣ ਕੀ ਦੁੱਖ ਆ ਤੈਨੂੰ, ਕਾਸ ਨੂੰ ਫਿਰਦਾ ਤੂੰ?
ਹੂੰ।
ਉਹ ਆਂਹਦਾ, ਮੇਰੇ ਘਰ ਆਏ ਦੀਆਂ ਦੁਖਦੀਆਂ ਅੱਖਾਂ
ਹੂੰ।
ਤੇ ਮੈਂ ਤਾਂ ਤੇਰਾ ਦੁੱਧ ਲੈਣ ਆਇਆ।
ਹੂੰ।
ਉਹ ਆਂਹਦੀ, ਪਹਿਲੀ ਤਾਂ ਗੱਲ ਫੱਕਰ ਇਉਂ ਸੋਚਦਾ ਤੂੰ ਸ਼ੀਂਹਣੀਆਂ ਨੇ ਦੁੱਧ ਦਿੱਤੇ ਆ ਕਿਤੇ?
ਹੂੰ।
ਦੂਜੀ ਗੱਲ ਐ ਵੀ ਜੇ ਤੈਨੂੰ ਮੈਂ ਦੁੱਧ ਦੇਤਾ ਤੇ ਮੇਰੀ ਹੋ ਜੂ ਮੌਤ।
ਹੂੰ। ਅੱਛਾ।
ਤੇ ਮੇਰੇ ਬੱਚੇ ਕੌਣ ਪਾਲੂ?
ਹੂੰ।
ਉਹ ਬੱਚੇ ਕਹਿੰਦੇ ਤੇਰੀ, ਉਹ ਆਂਹਦੀ, ਜਦੋਂ ਮੇਰਾ ਦੁੱਧ ਚੋ ਲਿਆ ਇਹਨੇ, ਹੱਥ ਲਾ ਕੇ ਤੇ ਮਰਦ ਦੇ ਮੈਨੂੰ, ਮੇਰੀ ਮੌਤ ਹੋ ਜੂ, ਤੇ ਤੁਹਾਨੂੰ ਕੌਣ ਪਾਲੂ?
ਹੂੰ। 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 ਹੂੰ।
ਉਹ ਆਂਹਦੇ, ਅਸੀਂ ਕਿਵੇਂ ਪਲ ਗਏ ਚਾਹੇ ਨਾ ਪਲ ਗਏ, ਤੇ ਤੂੰ ਇਹਨੂੰ ਦੁੱਧ ਜ਼ਰੂਰ ਦੇ। ਬੱਚੇ ਉਹਦੇ ਵੱਜ ਗਏ ਵਾਲੇ।
ਹਾਂ।
ਉਹ ਆਂਹਦੀ ਚੰਗਾ, ਉਹ ਆਂਹਦਾ ਕੋਈ ਨਹੀਂ, ਇਹਨਾਂ ਨੂੰ ਮੈਂ ਪਾਲੂੰ, ਇਹਨਾਂ ਨੂੰ ਮੈਂ ਲੈ ਕੇ ਜਾਊਂ। ਉਹਨੇ ਜਦੋਂ ਭਾਈ ਦੁੱਧ ਚੋਇਆ, ਚੋਣ ਸਾਰ ਸ਼ੀਂਹਣੀ ਮਰ ਗਈ।
ਹਾਂ।
ਸ਼ੀਂਹਣੀ ਮਰ ਗਈ, ਉਹਨੇ ਦੋਨੇ ਬੱਚੇ ਘੋੜੇ ਤੇ ਪਾ ਲਏ।
ਹੂੰ।
ਘੋੜੇ ਤੇ ਪਵਾ ਕੇ ਤੇ ਲੈ ਆਇਆ। ਆ ਗਿਆ, ਆ ਕੇ ਤੇ ਜਦੋਂ ਦੇਖਿਆ ਪੌੜ ਦਾ ਖੜਕਾ ਹੁੰਦਾ, ਆਂਹਦਾ ਵੀ ਉਹ ਤਾਂ ਮੁੜਿਆ ਆ, ਤਾੜ ਮੈਨੂੰ ਸ਼ਹੀਦ ਨੇ। ਉਹਨੇ ਤਾੜਤਾ ਅੰਦਰ, ਲਿਜਾ ਕੇ ਦੁੱਧ ਦੇਤਾ।
ਹੂੰ।
ਸ਼ੇਰ ਦੇ ਬੱਚੇ ਦੋ ਨਾਲ।
ਹੂੰ।
ਤੇ ਭੈਣ ਨਹੀਂ ਹੈਰਾਨ ਹੋ ਗਈ ਵੀ ਇਹ ਤਾਂ ਜਿਉਂਦਾ ਆ ਗਿਆ, ਦੁੱਧ ਦੇ ਛਿੱਟੇ ਜੇ ਮਾਰਿਆ ਦੀ ਰਾਮ ਆ ਗਿਆ। ਦੂਜੇ ਦਿਨ ਜਦੋਂ ਫੇਰ ਸ਼ਿਕਾਰ ਉੱਠ ਗਿਆ, ਨਾਲ ਹੀ ਸ਼ੇਰ ਦੇ ਬੱਚਿਆਂ ਨੂੰ ਲੈ ਗਿਆ।
ਹੂੰ।
ਫੇਰ ਬਾਹਰ ਕੱਢ ਲਿਆ। ਉਹ ਆਂਹਦਾ ਵੀ ਕਿਹੜੀ ਸਕੀਮ ਦੇ ਨਾਲ ਆਇਆ ਜਿਉਂਦਾ, ਇਹ ਤਾਂ ਸ਼ੇਰ ਦੇ ਬੱਚੇ ਲਈ ਫਿਰਦਾ ਨਾਲ। ਉਹ ਕਹਿੰਦੀ ਚੰਗਾ ਉਹ ਕਰ ਫਿਰ। ਉਹਨੂੰ ਕਹਿੰਦੀ, ਉਹ ਕਹਿੰਦਾ ਵੀ ਇਹਨੂੰ ਇਹ ਐਉਂ ਮਰੂਗਾ, ਇਹਨੂੰ ਕਹਿ ਵੀ ਮੇਰੇ ਦਰਦ ਨਹੀਂ ਹੋਣੋਂ ਹਟਦਾ।
ਹੂੰ। ਹੂੰ।
ਫਲਾਨੇ ਪਾਸੇ ਜੰਗਲ ਆ, ਜੰਗਲ ਦੇ ਵਿੱਚ ਇੱਕ ਅੰਬ ਆ,
ਹੂੰ।
ਅੰਬ ਦੇ ਥੱਲੇ ਆ ਖੂਹ, ਖੂਹ ਦੇ ਵਿੱਚ ਰਹਿੰਦੇ ਆ ਦਿਓ।
ਹੂੰ। ਹੂੰ।
ਤਿੰਨ ਚਾਰ, ਇੱਕ ਦੇ ਉਹ ਬਾਹਰ ਬੈਠਾ ਹੋਊ, ਇਹਨੂੰ ਕਹਿ ਦੇ ਵੀ ਮੈਨੂੰ ਉੱਥੋਂ ਅੰਬ ਲਿਆ ਕੇ ਦੇ, ਮੈਂ ਅੰਬ ਚੂਪੂ ਦਾ ਮੇਰਾ ਦਰਦ ਹਟੂ, ਮੇਰਾ ਦਰਦ ਨਹੀਂ ਹਟਣਾ, ਐਂ ਕਹੀਂ।
ਹੂੰ। ਹੂੰ। ਅੱਛਾ। ਹਾਂ।
ਉਹ ਵੀ ਠੀਕ ਆ। ਜਦੋਂ ਉਹ ਸ਼ਿਕਾਰ ਖੇਡ ਕੇ ਮੁੜਿਆ, ਟਾਈਮ ਦੇਖਿਆ ਵੀ ਟਾਈਮ ਹੁਣ ਆਉਣ ਦਾ ਹੋ ਗਿਆ।
ਹੂੰ।
ਉਹਨੇ ਉਹਨੂੰ ਅੰਦਰ ਵਾਲ ਕਿਤੇ ਜਿੰਦਾ ਲਾਤਾ, ਜਿੰਦਾ ਲਾਤਾ ਤੇ ਆ ਗਿਆ।
ਹੂੰ।
ਆ ਕੇ ਰੋਟੀ ਠੋਕ ਖਾ ਕੇ ਤੇ ਆਂਹਦਾ ਵੀ ਮੇਰੇ ਤਾਂ ਦਰਦ ਬਾਹਲਾ ਹੁੰਦਾ ਸੀ ਸਾਰੀ ਦਿਹਾੜੀ ਦਾ।
ਹੂੰ।
ਤੇ ਭਾਈ ਜੇ ਤੂੰ ਮੈਨੂੰ ਤਾਂ ਫਲਾਨੇ ਥਾਂ ਜੰਗਲ ਦੇ ਵਿੱਚ ਅੰਬ ਆ, ਤੇ ਉਹ ਅੰਬ ਬਹੁਤ ਲੈ ਗਿਆ ਵੀ ਉੱਥੋਂ ਅੰਬ ਲਿਆਵੇਂ, ਮੈਂ ਅੰਬ ਚੂਪਾਂ, ਮੇਰੇ ਦਰਦ ਹਟੂ, ਨਹੀਂ ਮੇਰੇ ਪੇਟ ਚੋਂ ਦਰਦ ਨਹੀਂ ਹਟਣਾ।
ਹੂੰ। ਹੂੰ।
ਤੇ ਮੇਰਾ ਪਿਓ ਉੱਥੋਂ ਲਿਆ ਕੇ ਦਿੰਦਾ ਹੁੰਦਾ ਸੀ। ਪੰਪ ਮਾਰਦੀ ਸੀ, ਮਾਰਨ ਨੂੰ ਫਿਰਦੀ ਸੀ।
ਹੂੰ। ਹੂੰ।
ਉਹ ਰਵੀ ਸਵੇਰੇ ਲਿਆਉਂਗਾ।
ਹੂੰ।
ਚੱਲ ਸਵੇਰੇ ਉਹਨੂੰ ਕਹਿੰਦਾ ਵੀ ਅੰਨ ਪਾਣੀ ਬਣਾ ਦੇ, ਮੈਂ ਜਾਨਾ, ਨਾਲੇ ਸ਼ਿਕਾਰ ਖੇਡ ਆਊਂ, ਗੇੜਾ ਕੱਢ ਆਊਂ, ਨਾਲੇ ਤੈਨੂੰ ਅੰਬ ਲਿਆ ਦੂੰ।
ਹੂੰ।
ਉਹਨੇ ਦੋਨੇ ਸ਼ੇਰ ਦੇ ਬੱਚੇ ਨਾਲ ਲੈ ਲਏ, ਨਾਲ ਲੈ ਕੇ ਤੇ ਤੁਰ ਪਿਆ।
ਹੂੰ।
ਤੁਰਿਆ ਵਾ, ਜਦੋਂ ਉੱਥੇ ਗਿਆ ਅੰਬ ਕੋਲੇ, ਕੀ ਗੱਲ ਨੀਂਦ ਆਉਂਦੀ?
ਹੂੰ। ਨਹੀਂ ਨਹੀਂ ਜੀ, ਆ ਆਹ ਹੁੰਦੀ ਹੈ।
ਅੱਖਾਂ ਮੀਚਦਾ। ਅੱਛਾ।
ਹੂੰ।
ਤੇ ਜਦੋਂ ਗਿਆ ਤੇ ਉਹਨੇ ਉੱਥੇ ਦਿਓ ਸੀ, ਜਦੋਂ ਤੋੜਨ ਲੱਗਿਆ ਅੰਬ ਤੇ ਦਿਓ ਭੱਜ ਕੇ ਪੈ ਗਏ ਤੇ ਉਹ ਸ਼ੇਰ ਦੇ ਬੱਚਿਆਂ ਨੇ ਪਾੜਤਾ ਸ਼ੇ ਦਿਓ ਨੂੰ।
ਹੂੰ। ਹੂੰ। ਅੱਛਾ। ਹਾਂ।
ਕਿਉਂ ਦਿਓ ਨੂੰ ਸ਼ੇਰ ਦੇ ਬੱਚਿਆਂ ਨੇ ਪਾੜਤਾ ਤੇ ਉਹ ਦੂਜੇ ਦੇ ਉਹ ਵਿੱਚੇ ਹੀ ਲੜ ਕੇ ਆਏ ਇਹਨਾਂ ਨੇੜੇ, ਉਹ ਅੰਬ ਫੇਰ ਲਿਆ ਆ, ਲਿਆ ਕੇ ਅੰਬ ਫੇਰ ਦੇਤਾ।
ਹਾਂ। ਅੱਛਾ ਜੀ।
ਫੇਰ ਉਹਨੇ ਅੰਬ ਚੂਪਿਆ, ਚੂਪ ਕੇ ਅੱਜ ਵੀ ਹੁਣ ਤਾਂ ਮੈਨੂੰ ਆਰਾਮ ਆ।
ਹਾਂ।
ਦੂਏ ਦਿਨ ਫੇਰ ਜਦੋਂ ਸ਼ਿਕਾਰ ਉੱਠ ਗਿਆ, ਫੇਰ ਕੱਢ ਲਿਆ ਅੰਦਰੋਂ।
ਹਾਂ।
ਉਹ ਆਂਹਦੀ ਵੀ ਇਹ ਨਹੀਂ ਮਰਦਾ। ਆਂਹਦਾ ਫਿਰ ਐਂ ਤਾਂ ਨਹੀਂ ਮਰਦਾ, ਇਹ ਤਾਂ ਕਮਾਲ ਕਰਤੀ, ਦਿਉਂ ਤੋਂ ਵੀ ਲਿਆ।
ਹਾਂ।
ਵੀ ਇਉਂ ਕਰ ਫਿਰ ਤੂੰ ਤੇ ਕਿਰਪਾਨ ਲੈ ਲਾ, ਤੈਨੂੰ ਕਿਰਪਾਨ ਦੇ ਦੇਣਾ ਤੇ ਲੁਕੋ ਕੇ ਰੱਖ ਲਾ, ਜਦੋਂ ਸੌਂ ਗਿਆ ਤੇ ਉਦੋਂ ਪੜ੍ਹ ਦੀ।
ਹਾਂ। ਹੂੰ। ਹਾਂ।
ਆਂਹਦੀ ਚੱਲ ਠੀਕ ਆ। ਪੂਰੀ ਜਾਣੀ ਐਂ ਚੱਕਤੀ, ਪੂਰੀ ਕਾਇਮ ਕਰਤੀ, ਪੂਰੀ ਦਲੇਰੀ ਦੇਤੀ ਸਾਲੇ ਨੇ, ਪੂਰਾ ਭਰਤਾ ਗੈਸ।
ਹਾਂ। ਅੱਛਾ ਜੀ।
ਚੱਲ ਜਦੋਂ ਰਾਜਾ ਆਇਆ, ਆ ਕੇ ਤੇ ਰੋਟੀ ਟੁੱਕ ਖਾ ਕੇ ਪੈ ਗਿਆ, ਹੰਭਿਆ ਹੁੰਦਾ ਸੀ ਪਿਆ, ਤੇ ਮਾਰੀ ਕਿਰਪਾਨ ਇੱਥੇ ਧੌਣ ਤੇ, ਮਾਰੀ ਕਿਰਪਾਨ, ਧੌਣ ਵੱਢੀ ਗਈ, ਦੋ ਤਿੰਨ ਮਾਰੇ, ਮਾਰ ਕੇ ਤੇ ਬੇਹੋਸ਼ ਹੋ ਗਿਆ।
ਹੂੰ। ਹੂੰ।
ਇਹਨਾਂ ਨੇ ਆਖਿਆ ਮਰ ਗਿਆ।
ਹੂੰ।
ਉਹਨਾਂ ਨੇ ਚੱਕਿਆ, ਚੱਕ ਕੇ ਤੇ ਨਾਲ ਨਦੀ ਸੀ, ਨਦੀ ਸਿੱਟਤਾ।
ਹੂੰ।
ਜਦੋਂ ਨਦੀ ਸਿੱਟਤਾ, ਮਗਰੇ ਸ਼ੇਰ ਦੇ ਬੱਚੇ ਛਾਲ ਮਾਰ ਕੇ ਨਿਕਲ ਗਏ।
ਅੱਛਾ।
ਜਦੋਂ ਉਹ ਐਂ ਤਰ ਕੇ ਗਿਆ ਥੋੜ੍ਹੀ ਜਿਹੀ ਵਾਟ, ਤੇ ਸ਼ੇਰ ਦੇ ਬੱਚੇ ਬਹੁਤ ਸਿਆਣੇ ਸੀ, ਉਦੋਂ ਜਾਨਵਰ ਬੋਲਦੇ ਸੀ, ਉਹਨਾਂ ਨੇ ਬਾਹਰ ਕੱਢ ਲਿਆ ਉਹਨੂੰ।
ਹੂੰ। ਹੂੰ। ਅੱਛਾ।
ਜਦੋਂ ਬਾਹਰ ਕੱਢ ਲਿਆ ਤੇ ਉਹ ਸ਼ੇਰ ਦੇ ਬੱਚੇ ਕੱਢੀ ਬੈਠੇ, ਤੇ ਉਧਰੋਂ ਆ ਗਿਆ ਲੀੜੇ ਧੋਣ ਵਾਲਾ ਧੋਬੀ।
ਹੂੰ।
ਧੋਬੀ ਵੱਧ ਰਹਿੰਦਾ ਸੀ ਨਦੀਆਂ ਤੇ, ਲੀੜੇ ਧੋਂਦੇ ਸੀ। ਉਹ ਦੇਖ ਕੇ ਵੀ ਸਾਹ ਹੈਗੇ ਫੱਟੜਾ, ਉਹ ਚੱਕ ਕੇ ਲੈ ਗਿਆ।
ਹੂੰ।
ਉਹਨੇ ਘਰੇ ਲਿਜਾ ਕੇ ਤੇ ਉਹਦਾ ਇਲਾਜ ਕਰਾਇਆ, ਨਾਲ ਹੀ ਸ਼ੇਰ ਦੇ ਬੱਚੇ ਗਏ।
ਹੂੰ।
ਤੇ ਇਲਾਜ ਕਰਾ ਕੇ ਤੇ ਪੂਰਾ ਜਮਾਂ ਠੀਕ ਹੋ ਗਿਆ।
ਹੂੰ।
ਫਿਰ ਉਹ ਉਹਨਾਂ ਨੂੰ ਕਹਿੰਦਾ ਵੀ ਹੁਣ ਮੈਨੂੰ ਛੁੱਟੀ ਦਿਓ, ਵੀ ਮੈਂ ਆ ਰਾਜੇ ਦਾ ਪੁੱਤ, ਐਂ ਕਰਕੇ ਸਾਡਾ ਜੰਗ ਲੱਗਿਆ ਸੀ, ਮੈਂ ਆਪਦੀ ਤੀਵੀਂ ਨੂੰ ਲੈ ਕੇ ਆਇਆ ਸੀ, ਉਹ ਹੋ ਗਈ ਸ਼- ਦਿਓ ਤੇ ਤੇ ਮੈਨੂੰ ਦਿੱਤਾ ਵੱਢ ਕੇ ਸਿੱਟ, ਤੇ ਹੁਣ ਮੈਂ ਪਹਿਲਾਂ ਉਹਨਾਂ ਨੂੰ ਮਿਲੂੰ, ਫਿਰ ਮੈਂ ਆਪਦੇ ਰਾਜ ਨੂੰ ਮੁੜੂੰ।
ਹੂੰ। ਹੂੰ।
ਚੱਲ ਭਾਈ, ਜਦੋਂ ਉਹ ਗਿਆ ਤੇ ਉਹਦਾ ਸਾਲੇ ਮੌਜ ਨਾਲ ਬੈਠੇ ਦੋਨੇ ਗੱਲਾਂ ਮਾਰਨ।
ਹੂੰ।
ਦਿਓ ਨੂੰ ਫਿਰ ਪੌੜ ਸੁਣਿਆ ਘੋੜੇ ਦਾ ਖੜਕਦਾ, ਅਦਾ ਰਾਣੀ ਦਿਆ- ਰਾਜਾ ਆ ਗਿਆ।
ਹੂੰ। ਹੂੰ।
ਆਈ ਰਾਜਾ ਕਿੱਥੋਂ ਆ ਗਿਆ? ਉਹਦਾ ਤੇਰੇ ਸਾਹਮਣੇ ਸਿੱਟਿਆ ਵੱਢ ਕੇ, ਆਦਾ ਨਾਂ ਰਾਜਾ ਆ ਗਿਆ।
ਹੂੰ।
ਬਸ ਉਹਨੂੰ ਜਾ ਵੜਿਆ, ਕਿਰਪਾਨ ਖਿੱਚ ਲਈ, ਕਿਰਪਾਨ ਨਾਲ ਦਿਓ ਵੱਢਿਆ, ਸ਼ੇਰਾਂ ਤੋਂ ਉਹ ਪੜਵਾਤੀ।
ਅੱਛਾ।
ਸ਼ੇਰਾਂ ਤੋਂ ਪੜਵਾ ਕੇ ਉਹਦਾ ਸਿਰ ਵੱਢਿਆ।
ਹਾਂ।
ਵੱਢ ਕੇ ਫੇਰ ਭਾਈ ਮੁੜ ਕੇ ਆਵੇ ਰਾਜ ਚ ਆਇਆ ਤੇ ਫੇਰ ਆਪਦਾ ਰਾਜ ਭਾਗ ਲੱਗਿਆ ਕਰਨ।
ਹੂੰ।
ਇਹਨਾਂ ਦਾ ਕੋਈ ਯਕੀਨ ਨਹੀਂ।